ਜਾਣੇ ਲਿਖਿਆ ਨਾ ਜਾਏ। ਸਭ ਸਭ ਤਿਲ ਸਮਾਏ। ਕਿਤੇ ਮੰਗੈ ਜੋ ਜਬਾਰ। ਕਿਤੇ ਵੰਡ ਨਹੀਂ ਵਿਚਾਰ। ਕਿਤੇ ਘਰ ਤੁਟੈ ਵੇਕਾਰ। ਕਿਤੇ ਲੈ ਲੈ ਪੁੱਤਰ ਪਾਹੇ। ਕਿਤੇ ਮੂਰਖ ਖਾਈ ਖਾਹੇ। ਕਿਤੇ ਦੋ ਕੋਪ ਸਦਮਾਨ। ਇਹ ਭੇਦਾ ਤੇਰੀ ਦਾਤਾਰ। ਸਮਾਸੀ ਕੋ ਖਾਏ ਕੇ ਆਪਨ ਪਾਏ। ਉਹ ਜਾਣੇ ਜੇਤਿਆ
ਕੈਮਰੇ ਦਾ ਤੇ ਫੋਨ ਦਾ ਹੀ ਫਰਕ ਹੋ ਜਾਂਦਾ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਜੀ ਅਨਿਲ ਵਸ਼ਿਸ਼ਟ ਬੰਟੀ ਨਾਮ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ ਚੁਪਹਿਰੇ ਦੇ ਬਾਰੇ?
ਦੇਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਪਵਿੱਤਰ ਸਥਾਨ, ਜਿੱਥੇ ਬਾਬਾ ਜੀ ਦੀ ਦੇਹ ਦਾ ਸੰਸਕਾਰ ਕੀਤਾ ਗਿਆ ਸੀ। ਇਹ ਐਡਾ ਪਵਿੱਤਰ ਸਥਾਨ ਹੈ, ਐਡੀ ਮਹਾਨ ਜਗ੍ਹਾ ਵਾ ਕਿ ਜਦੋਂ ਚੁਪਹਿਰਾ ਸਾਹਿਬ ਸ਼ੁਰੂ ਹੋਇਆ, ਉਦੋਂ ਅੰਮ੍ਰਿਤਸਰ ਦੀ ਜਨਤਾ ਨੇ ਬਹੁਤ ਕਿਰਪਾ ਹੋਈ ਮਹਾਰਾਜ ਦੀ, ਚੁਪਹਿਰੇ ਦੇ ਵਿੱਚ ਹਾਜ਼ਰੀ ਭਰਨੀ। ਹੌਲੀ ਹੌਲੀ ਚੁਪਹਿਰੇ ਦੀ ਮਹਾਨਤਾ ਜਿਹੜੀ ਇੰਨੀ ਵੱਧ ਗਈ ਕਿ ਪੂਰੇ ਪੰਜਾਬ ਚੋਂ ਨਹੀਂ, ਪੂਰੇ ਭਾਰਤ ਵਿੱਚੋਂ ਨਹੀਂ, ਬਾਹਰ ਤੋਂ ਸੰਗਤਾਂ, ਕੋਈ ਆਸਟ੍ਰੇਲੀਆ, ਕੈਨੇਡਾ ਤੋਂ ਸਪੈਸ਼ਲ ਮਹੀਨੇ ਮਹੀਨੇ ਦਾ ਟੂਰ ਲੈ ਕੇ ਤੇ ਚੁਪਹਿਰਾ ਕੱਟਣ ਵਾਸਤੇ ਸੰਗਤ ਆਉਂਦੀ ਆ। ਤੁਸੀਂ ਦੇਖੋ ਕਿ ਕਿੰਨੀਆਂ ਕੁ ਝੋਲੀਆਂ ਬਾਬਾ ਦੀਪ ਸਿੰਘ ਜੀ ਸੰਗਤ ਦੀਆਂ ਭਰਦੇ ਆ। ਤੁਸੀਂ ਇੱਥੇ ਇੰਨੀ ਸੰਗਤ ਆਈ ਆ, ਕਿਸੇ ਨੂੰ ਖਿਲਾਰ ਕੇ ਪੁੱਛ ਲਓ ਕਿ ਤੁਸੀਂ ਚੁਪਹਿਰਾ ਕੱਟਣ ਆਏ ਜੇ ਤੇ ਬਾਬਾ ਜੀ ਨੇ ਤੁਹਾਡੇ ਤੇ ਕਿਹੜੀ ਕਿਰਪਾ ਕੀਤੀ ਆ, ਤੇ ਹਰ ਕਿਸੇ ਕੋਲ ਆਪਣੀ ਕੋਈ ਨਾ ਕੋਈ ਵਡਿਆਈ ਹੋਏਗੀ ਕਿ ਮੇਰਾ ਬਾਬਾ ਜੀ ਨੇ ਇਹ ਕਾਰਜ ਕੀਤਾ, ਮੇਰਾ ਬਾਬਾ ਜੀ ਨੇ ਉਹ ਕਾਰਜ ਕੀਤਾ। ਤੇ ਗੁਰੂ ਘਰ ਦੀਆਂ ਵਡਿਆਈਆਂ ਸੰਗਤ ਕਰਦੀ ਥੱਕਦੀ ਨਹੀਂ। ਤੁਸੀਂ ਦੇਖੋ, ਹੁਣੇ ਮੈਂ ਦੇਖਦਾ ਪਿਆ, ਅੱਗੇ ਆਪਾਂ ਜੇ ਗੱਲ ਕਰਦੇ ਪਏ ਸੀਗੇ ਬੈਠੇ ਕਿ ਇੱਕ ਇੱਥੇ ਆਈ ਸੰਗਤ ਵੀਰ, ਉਹ ਫੁੱਲ ਸੰਗਤ ਤੇ ਫੁੱਲ ਸੁੱਟਣ ਡਿਆ ਸੀ ਕਿ ਜਿਹਦੇ ਕੋਲ ਜਿੰਨੀ ਕੁ ਸੇਵਾ ਹੁੰਦੀ ਹੈ, ਕੋਈ ਜੂਠੇ ਕੋਲੇ ਚੁੱਕਣ ਡਿਆ ਵਾ, ਕੋਈ ਜੂਠੇ ਭਾਂਡੇ, ਗਲਾਸ ਚੁੱਕਣ ਡਿਆ, ਕੋਈ ਇੱਥੇ ਸਪਰੇਅ ਜਿਹੜਾ ਉਹ ਸੈਂਟ ਹੁੰਦਾ ਵਾ ਖੁਸ਼ਬੂ ਵਾਲਾ, ਕੋਈ ਸੰਗਤ ਇੱਕ ਦੋ ਜਣੇ ਉਹ ਵਰਤਾਨ ਪਾਣ ਡੇ ਸੀ। ਮਤਲਬ ਹਰ ਕੋਈ ਸੋਚਦਾ ਕਿ ਬਾਬਾ ਦੀਪ ਸਿੰਘ ਜੀ ਦੇ ਘਰ ਜਿੰਨੀ ਕੁ ਸੇਵਾ ਮੇਰੇ ਕੋਲ ਕੀਤੀ ਜਾਂਦੀ ਹੈ, ਕਿਸੇ ਕੋਲ ਧਨ ਦੀ ਸੇਵਾ ਵਾ, ਕਿਸੇ ਕੋਲ ਤਨ ਨਾਲ ਸੇਵਾ ਕੋਈ ਕਰਦਾ, ਜੇ ਕੋਈ ਸ਼ਰਧਾ ਨਾਲ ਮਨ ਨਾਲ ਅੰਦਰ ਚੁਪਹਿਰਾ ਕੱਟਣ ਡਿਆ, ਮਤਲਬ ਹਰ ਕਿਸੇ ਦੇ ਮਨ 'ਚ ਹੁੰਦਾ ਕਿ ਗੁਰੂ ਘਰ ਮੇਰੀ ਕਿਸੇ ਨਾ ਕਿਸੇ ਤਰੀਕੇ ਹਾਜ਼ਰੀ ਲੱਗ ਜੇ। ਐਡਾ ਉੱਤਮ ਤੇ ਪਵਿੱਤਰ ਸਥਾਨ ਹੈ ਬਾਬਾ ਜੀ ਦਾ।
ਅੱਛਾ, ਸੰਗਤ ਦੀ ਗਿਣਤੀ ਕਿੰਨੀ ਕੁ ਦੇਰ ਤੋਂ ਵਧਣੀ ਸ਼ੁਰੂ ਹੋਈ ਹੈ?
ਦੇਖੋ ਜੀ, ਪਿਛਲੇ 1 ਸਾਲ ਤੋਂ ਸੰਗਤ ਦੀ ਚੁਪਹਿਰੇ ਦੀ ਗਿਣਤੀ ਅੱਗੇ ਵੀ ਬਹੁਤ ਸੀ, ਪਰ ਉਹ ਅੰਦਰ ਹੀ ਸੰਗਤ ਜਿਹੜੀ ਹੀ ਹਾਜ਼ਰੀ ਭਰਦੀ ਸੀ, ਅੰਦਰ ਕੀ ਚੁਪਹਿਰੇ ਦੀ ਹਾਜ਼ਰੀ ਭਰੀ ਜਾਂਦੀ ਸੀ। ਪਰ ਇੱਕ ਸਵਾ ਸਾਲ ਤੋਂ ਕੁਝ ਐਸਾ ਚਮਤਕਾਰ ਹੋ ਗਿਆ ਕਿ ਜਿੰਨੀ ਜਗ੍ਹਾ ਵਧਾਈ ਜਾਂਦੇ ਆ, ਜਿੰਨਾ ਐਸਜੀਪੀਸੀ ਵਾਲੇ ਜਾਂ ਹੋਰ ਸੰਗਤ ਮਿਲ ਕੇ ਜਿੰਨੀ ਜਗ੍ਹਾ ਵਧਾਈ ਜਾਂਦੀ ਹੈ, ਜਿੰਨਾ ਅਰੇਂਜਮੈਂਟ ਵੱਡਾ ਕੀਤਾ ਜਾਣ ਡਿਆ, ਓਨੀ ਹੀ ਸੰਗਤ ਦੀ ਆਮਦਨ ਜਿਹੜੀ ਵਧੀ ਜਾਂਦੀ ਹੈ, ਅਰੇਂਜਮੈਂਟ ਘੱਟ ਤੋਂ ਘੱਟ ਹੀ ਪਈ ਜਾਂਦੀ ਹੈ। ਐਡੀ ਮਹਾਰਾਜ ਦੀ ਕਿਰਪਾ ਹੋ ਗਈ ਹੈ ਚੁਪਹਿਰੇ ਉੱਤੇ ਪਿਛਲੇ ਸਵਾ ਸਾਲ ਤੋਂ। ਜੰਮੂ, ਹਿਮਾਚਲ, ਰਾਜਸਥਾਨ, ਮੈਂ ਹੈਰਾਨ ਹੋ ਗਿਆ, ਹਰਿਆਣੇ ਤੋਂ ਸੰਗਤ ਜਿਹੜੀ ਚੁਪਹਿਰਾ ਕੱਟਣ ਆਉਂਦੀ ਸਾਡੇ ਕੋਲ। ਇੱਥੇ ਕਈ ਵੀਰ ਆਉਂਦੇ ਆ, ਪੁੱਛੀਦਾ ਤੇ ਕਹਿੰਦਾ ਮੈਂ ਹਰਿਆਣੇ ਤੋਂ ਕੋਈ ਆਇਆ ਵਾ, ਕੋਈ ਜੰਮੂ ਤੋਂ ਆਇਆ, ਇੰਨੀ ਇੰਨੀ ਦੂਰ ਤੋਂ, ਦਿੱਲੀ ਤੋਂ, ਬੜੀ ਸੰਗਤ ਦਿੱਲੀ ਤੋਂ ਚੁਪਹਿਰਾ ਕੱਟਣ ਆਉਂਦੀ ਹੈ ਸਪੈਸ਼ਲ ਬਾਬਾ ਦੀਪ ਸਿੰਘ ਦੇ ਦਰ ਤੇ। ਬੜਾ ਪਵਿੱਤਰ ਸਥਾਨ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਾ ਕੇ ਜਿਹਨੂੰ ਜਿਹਦੇ ਕੋਲ ਵੀ ਹੋ ਸਕਦਾ ਗੁਰੂ ਘਰੇ ਆ ਕੇ ਹਾਜ਼ਰੀ ਜ਼ਰੂਰ ਭਰਿਆ ਕਰੋ।
ਅੱਛਾ, ਅਸੀਂ ਇੱਥੇ ਦੇਖਦੇ ਪਏ ਕਿ ਨੰਗੇ ਪੈਰੀ ਲੋਕ ਚੱਲਦੇ ਪਏ ਆ, ਸੜਕ ਇੰਨੀ ਗਰਮ ਹੈ, ਫਿਰ ਵੀ ਇੰਨੀ ਆਫਤ ਜਿਹੜੀ ਹੈ।
ਲੈ ਗਿਆ। ਦੇਖੋ ਤੁਸੀਂ ਕਿ ਸੰਗਤ ਦੇਖੋ, ਕਿਸੇ ਨੇ ਵੀ ਜਿਹੜਾ ਆਰ ਜਿਹਨਾਂ ਸੜਕ ਪਾਰ ਕਰਨੀ ਹੈ, ਉਹਨਾਂ ਵੀਰ ਨੇ ਜੋੜਾ ਪਾਇਆ। ਜਿੰਨੀ ਚੁਪਹਿਰੇ ਦੀ ਸੰਗਤ ਹੈ, ਥੱਲਿਓਂ ਜ਼ਮੀਨ ਗਰਮ, ਉੱਤੋਂ ਦੇਖੋ ਤੁਸੀਂ ਧੁੱਪ ਦਾ ਹਾਲਤ ਵੇਖੋ, ਪੂਰਾ ਟੈਂਪਰੇਚਰ ਹੈ। ਬਿਨਾਂ ਕੰਮ ਤੋਂ ਅਸੀਂ ਕਦੀ ਕੋਸ਼ਿਸ਼ ਕਰਦੇ ਹਾਂ ਘਰੋਂ ਵੀ ਬਾਹਰ ਨਾ ਨਿਕਲੀਏ, ਤੇ ਤੁਸੀਂ ਵੇਖੋ ਬਿਨਾਂ ਇੱਥੇ ਬਿਲਕੁਲ ਧੁੱਪ ਦੇ ਵਿੱਚ ਸੰਗਤ ਸੇਵਾ ਨਿਭਾ ਰਹੀ ਹੈ। ਦੇਖੋ ਤੁਸੀਂ ਇੱਥੇ ਆ ਵੇਖੋ ਪ੍ਰੇਮੀ ਹੈ ਜਿਸ ਤਰ੍ਹਾਂ
ਕਿੰਨੀ ਕੁ ਗਿਣਤੀ ਸੰਗਤ ਦੀ ਹੈਗੀ ਇਸ ਵੇਲੇ?
ਜੀ ਦੇਖੋ, ਘੱਟੋ ਘੱਟ ਨਹੀਂ ਤੇ ਰੋਜ਼ ਦੀ ਸੰਗਤ ਜਿਹੜੀ
ਨਵਦੀਪ ਕੌਰ।
ਨਵਦੀਪ ਜੀ, ਬਾਬਾ ਸ਼ਹੀਦਾਂ ਜੀ ਦੇ ਦਰਬਾਰ ਤੇ ਆਏ ਜੇ, ਕੀ ਕਹਿਣਾ ਚਾਹੁੰਦੇ ਜੀ? ਇੱਥੇ ਕੈਂਪ ਲਗਾਇਆ ਤੁਸੀਂ?
ਸਰ, ਬਹੁਤ ਵਧੀਆ ਲੱਗਦਾ ਸਾਨੂੰ ਹਰ ਵਾਰੀ ਇੱਥੇ ਕੈਂਪ ਲਗਾ ਕੇ। ਬਹੁਤ ਸਾਰੇ ਲੋਕ ਇੱਥੇ ਆ ਕੇ ਖੂਨਦਾਨ ਕਰਦੇ ਨੇ। ਬਹੁਤ ਵਧੀਆ ਚੀਜ਼ ਹੈਗੀ, ਬਹੁਤ ਵਧੀਆ ਗੱਲ ਹੈਗੀ ਆ ਖੂਨਦਾਨ ਕਰਨਾ। ਕਿਸੇ ਦੀ ਮਤਲਬ ਇਹਦੇ ਖੂਨਦਾਨ ਕਰਨ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਜਿਹੜੇ ਵੀ ਕਰਦੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ, ਸ਼ਹੀਦਾਂ ਸਾਹਿਬ ਗਿਣਤੀ ਕਿੰਨੀ ਕੁ ਸੰਗਤ ਦੀ, ਕਿੰਨੀ ਕੁ ਸੰਗਤ?
ਸਰ, ਬਹੁਤ ਜ਼ਿਆਦਾ ਸੰਗਤ ਹੁੰਦੀ ਹੈ। ਹੁਣ ਕਾਫੀ ਦੇਰ ਤੋਂ ਸ਼ਹੀਦਾਂ ਸਾਹਿਬ ਤੋਂ ਬਹੁਤ ਜ਼ਿਆਦਾ ਸੰਗਤ।
ਇੱਥੇ ਬੈਠੇ ਕਦੀ ਬੋਰ ਤੇ ਨਹੀਂ ਹੁੰਦੇ? ਸੰਗਤ ਦੇ ਵੱਖ ਨਹੀਂ ਆਉਂਦੀ ਹੈਗੀ? ਵੱਖ ਵੱਖ ਤਰੀਕੇ ਨਾਲ ਸਵਾਲ ਜਵਾਬ?
ਨਹੀਂ ਸਰ। ਬਿਲਕੁਲ ਨਹੀਂ, ਬਿਲਕੁਲ ਨਹੀਂ। ਸ਼ਹੀਦਾਂ ਸਾਹਿਬ ਆ ਕੇ ਕਿਉਂ ਬੋਰ?
ਦਿਲ ਨੂੰ ਤਸੱਲੀ ਮਿਲਦੀ?
ਹਾਂਜੀ, ਬਿਲਕੁਲ। ਬਹੁਤ ਵਧੀਆ ਲੱਗਦਾ ਇੱਥੇ ਸੇਵਾ ਕਰਕੇ।
ਦੀਪ ਸਿੰਘ।
ਕਿੱਥੋਂ ਆਏ?
ਪੱਟੀ ਤੋਂ।
ਕੀ ਕਹਿਣਾ ਚਾਹੁੰਦੇ ਜੀ ਵੀਰ ਜੀ, ਬਾਬਾ ਜੀ ਦੇ ਦਰ 'ਚ ਆਏ?
ਮੈਂ ਨਾ ਵੀਰ ਜੀ, ਬਾਬਾ ਦੀਪ ਸਿੰਘ ਜਿਹੜਾ ਇੱਕ ਵਾਰੀ ਆ ਗਿਆ ਨਾ, ਉਹ ਮੁੜ ਮੁੜ ਆਏਗਾ। ਮੇਰੀ ਸ਼ਰਧਾ ਹੀ ਨਹੀਂ ਹੈਗੀ ਸੀ। ਮੈਂ ਜਦੋਂ ਦਾ ਆਉਣ ਲੱਗਾ, ਮੈਂ ਦੂਜੀ ਵਾਰ ਆਇਆ ਅੱਜ, ਪੂਰੀ ਮੇਰੀ ਸ਼ਰਧਾ।
ਹਾਂ ਹਾਂ ਸੰਗਤ ਦੀ ਗਿਣਤੀ ਕਿੰਨੀ ਕੁ ਹੈਗੀ ਹੈ?
ਮਹਾਰਾਜ ਪੂਰੀ ਸੰਗਤ ਬਹੁਤ ਆ ਜੀ, ਬਹੁਤ ਸੰਗਤ, ਬਹੁਤ ਕਿਰਪਾ ਮਹਾਰਾਜ।
ਜਿਸ ਤਰ੍ਹਾਂ ਦੀ ਸੇਵਾ ਕਿਸੇ ਨੂੰ ਮਿਲਦੀ, ਉਸ ਤਰ੍ਹਾਂ ਦਾ ਕਰੀ ਜਾ ਰਿਹਾ।
ਮੈਂ ਨਾ ਜੀ, ਜੋ ਸੇਵਾ ਮਿਲਦੀ ਆ, ਗੁਰੂ ਰਾਮਦਾਸ ਦਾ ਹੁਕਮ ਮੰਨ ਕੇ ਕਰੀਦੀ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਸੰਗਤ ਨੂੰ ਇਹੀ ਅਪੀਲ ਆ ਜੀ, ਆਓ ਗੁਰੂ ਮਹਾਰਾਜ ਦੇ ਮੱਥਾ ਟੇਕੋ, ਸਿੱਖ ਸੱਜੋ,
ਸਾਰੀਆਂ ਮਨੋਕਾਮਨਾ
ਆਪਣੀਆਂ ਮਨੋਕਾਮਨਾ ਪੂਰੀਆਂ ਕਰੋ। 96 ਕਰੋੜੀ ਸਿੱਖ ਬਣਨਾ, ਛੇਤੀ ਤੋਂ ਛੇਤੀ ਬਣੀਏ ਆਪਾਂ।